ਫਰੀਦਾ ਗਲੀ ਸੋ ਸੱਜਣ ਬੇਹ, ਇਕ ਟੁੰਡੇ ਦੇ ਨਾਲ। ਤੁਖਾ ਜਿਉ ਮਾਲੀ, ਕਾਰਨ ਤੇ ਨਾਮ ਪਿਰੀ। ਫਰੀਦਾ ਏਉ ਤਨ ਪੌਂਕਣਾ, ਨਿਤ ਨਿਤ ਦੁਖੀਐ ਕੌਣ। ਕੰਨੀ ਬੁਝੇ ਦੇ ਰਹਾ, ਕੇਤੇ ਬਗੈ ਪੌਣ। ਫਰੀਦਾ ਰੱਬ ਖਜੂਰੇ ਪੱਕੀਆਂ, ਨਿਤ ਨਿਤ ਦੁਖੀਐ ਕੌਣ। ਕੰਨੀ ਬੁਝੇ ਦੇ ਰਹਾ, ਕੇਤੇ ਬਗੈ ਪੌਣ। ਫਰੀਦਾ ਰੱਬ ਖਜੂਰੇ ਪੱਕੀਆਂ, ਮਾਖੇ ਨਹੀਂ ਬਹਾਨਾ। ਜੋ ਜੋ ਵੰਜੈ ਡੀੜਾ, ਸੋ ਉਮਰ ਹੱਥ ਪਵਨ। ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆ ਖੁੰਡੈ ਕਾਗ। ਅਜੈ ਸੋ ਰੱਬ ਨਾ ਬੌੜਿਓ, ਦੇਖ ਬੰਦੇ ਕੇ ਭਾਗ। ਕਾਗਾ ਕਰੰਗ ਟੰਡੋਲਿਆ, ਸਗਲਾ ਖਾਇਆ ਮਾਸ। ਏ ਦੋਇ ਨੈਣਾ ਮਤ ਛੋਹੋ, ਪਿਰ ਦੇਖਨ ਕੀ ਆਸ। ਕਾਗਾ ਝੁੰਡ ਨਾ ਪਿੰਜਰਾ, ਬਸੈ ਤਾ ਉਡਰ ਜਾਹੇ। ਜਿਤ ਪਿੰਜਰੈ ਮੇਰਾ ਸਹੁ ਬਸੈ, ਮਾਸ ਨਾ ਤਿਦੂ ਖਾਇ। ਫਰੀਦਾ ਗੋਰ ਨਿਮਾਣੀ ਛੱਡ ਕਰੇ, ਨਿਘਰਿਆਂ ਘਰ ਆਓ। ਸਰ ਪਰ ਮੈਥੈ ਆਵਨਾ, ਮਰਨੋਂ ਨਾ ਡਰੀਆ ਹੋ। ਏਨੀ ਲੋਏ ਨੀ ਦੇਖਦਿਆਂ ਕੇਤੀ ਚੱਲ ਗਈ। ਫਰੀਦਾ ਲੋਕਾਂ ਆਪੋ ਆਪਣੀ, ਮੈਂ ਆਪਣੀ ਪਾਈ। ਆਪ ਸਵਾਰਹਿ ਮੈਂ ਮਿਲਹਿ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ। ਕੰਧੀ ਉੱਤੇ ਰੁਖੜਾ, ਕਿਚਰਕ ਬੰਨੈ ਧੀਰ। ਕੱਚੈ ਭਾਂਡੈ ਰਖੀਐ, ਕਿਚਰ ਤਾਈ ਨੀਰ। ਫਰੀਦਾ ਮਹਿਲ ਨਿਸਖਣ ਰਹਿ ਗਏ, ਬਸਾਇਆ ਤਲ। ਗੋਰਾਂ ਸੇ ਨਿਮਾਣੀਆਂ, ਬੈਸਨ ਰੂਹਾਂ ਮਲ। ਆਖੀ ਸੇਖਾ ਬੰਦਗੀ, ਚੱਲਣ ਅੱਜ ਕੇ ਕੱਲ। ਫਰੀਦਾ ਮੌਤੈ ਦਾ ਬੰਨਾ ਏਵੈ ਦਿਸੈ, ਜਿਉ ਦਰਿਆ ਵੈ ਢਾਹਾ। ਅੱਗੇ ਦੋਜਕ ਤਪਿਆ, ਸੁਣੀਐ ਹੂਲ ਪਵੈ ਕਹਾ। ਇਕ ਨਾਨੋ ਸਭ ਸੋਝੀ ਆਏ, ਇਕ ਫਿਰਦੇ ਬੇਪਰਵਾਹ। ਅਮਲ ਜੇ ਕੀਤਿਆ ਦੁਨੀ ਵਿੱਚ, ਸੇ ਦਰਗਹਿ ਉਗਾਹਾ। ਫਰੀਦਾ ਦਰਿਆਵੈ ਕੰਨੈ ਬਗੁਲਾ, ਬੈਠਾ ਕੇਲ ਕਰੇ।
ਕੇਲ ਕਰੇਂਦੇ ਹਨ ਜਨੋ ਅਚਿੰਤੇ ਬਾਝ ਪਾਏ। ਬਾਝ ਪਾਏ ਤਿਸ ਰੱਬ ਦੇ ਕੇਲਾਂ ਬਿਸਰੀਆਂ। ਜੋ ਮਨ ਚਿਤ ਨ ਚੇਤੇ ਸਨ, ਸੋ ਗਾਲੀ ਰੱਬ ਕੀਆਂ। ਸਾਡੇ ਤ੍ਰੈ ਮਨ ਦਿਹਾਰੇ ਚੱਲੈ ਪਾਣੀ ਅੰਨ। ਆਇਓ ਬੰਦਾ ਦੁਨੀ ਵਿੱਚ ਬਤ ਸੋਹਣੀ ਬੰਨ। ਮਲ ਕਲ ਮੌਤ ਜਾਇਆ ਵਸੇ, ਸਭ ਦਰਵਾਜੇ ਭੰਨ। ਤਿਨਾ ਪਿਆਰਿਆਂ ਪਾਈਆਂ ਅੱਗੇ ਦਿੱਤਾ ਬੰਨ। ਵੇਖੋ ਬੰਦਾ ਚੱਲਿਆ ਚਹੁ ਜਣਿਆਂ ਦੇ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਹਿ ਆਏ ਕੰਮ। ਫਰੀਦਾ ਹਉ ਬਲਿਹਾਰੀ ਤਿਨ ਪੰਖੀਆਂ, ਜੰਗਲ ਜਿਨਾ ਬਾਸ। ਕੱਕਰ ਚੁਗਨ ਥਲ ਬਸਨ,
ਦੇਖ ਉੱਥੇ
ਰੱਬ ਨਾ ਛੋਡਨ ਪਾਸ। ਫਰੀਦਾ ਰੁੱਤ ਫਿਰੀ ਬਨ ਕੰਬਿਆ,
ਆਹ ਸਮਾਨ ਚੱਕਦਾ ਤੂੰ।
ਪੱਤ ਝੜੇ ਝੜ ਪਾਹੇ। ਚਾਰੇ ਕੁੰਡਾਂ ਢੂੰਡੀਆਂ, ਰਹਿਣ ਕੇ ਥਾਉ ਨਾਹੀ। ਫਰੀਦਾ ਪਾਟ ਪਟੋਲਾ ਤਜ ਕਰੇ,
ਆਹ ਇੱਥੇ ਲਗਾ ਘਰ ਖੋਲ ਦੇ।
ਕੰਬਲੜੀ ਪਹਿਰੇ।
ਜਿਨੀ ਬੇਸੀ ਸੋ ਮਿਲੈ, ਸੇਈ ਬੇਸ ਕਰਿਓ। ਮਹੱਲਾ ਤੀਜਾ। ਖਾਏ ਪਟੋਲਾ ਪਾੜ ਤੇ ਕੰਬਲੜੀ ਪਹਿਰੇ। ਨਾਨਕ ਘਰ ਹੀ ਬੈਠਿਆਂ ਸੋ ਮਿਲੈ, ਜੇ ਨੀਅਤ ਰਾਸ ਕਰੇ।
ਸਤਿਨਾਮ ਵਾਹਿਗੁਰੂ।
ਮਹੱਲਾ ਪੰਜਵਾਂ। ਫਰੀਦਾ ਗਰਭ ਜਿਨਾ ਵਡਿਆਈਆਂ, ਧਨ ਜੋਬਨ ਅਗਾਹਾ। ਖਾਲੀ ਚਲੇ ਧਨੀ ਸਿਉ, ਟਿੱਬੇ ਜਿਉ ਮੀਆ ਹੋ। ਫਰੀਦਾ ਤਿੰਨਾ ਮੁਖ ਡਰਾਵਣੇ, ਜਿਨਾ ਵਿਸਾਰਿਓ ਨਾਉ। ਐਥੈ ਦੁਖ ਕਨੇਰਿਆ, ਅੱਗੇ ਠੌਰ ਨ ਠਾਉ। ਫਰੀਦਾ ਪਿਛਲ ਰਾਤ ਨਾ ਜਾਗਿਓ ਹੋ, ਜੀਵ ਦੜੋ ਮੋਇਓ ਹੋ। ਜੇ ਤੈਂ ਰੱਬ ਵਿਸਾਰਿਆ, ਤਾਂ ਰੱਬ ਨਾ ਬਿਸਰਿਓ ਹੋ। ਮਹੱਲਾ ਪੰਜਵਾਂ।
ਔਰ ਇਧਰ ਚੱਲੀ ਜਾਂਦੀ ਰਿਕਾਰਡਿੰਗ।
ਫਰੀਦਾ ਕੰਧ ਰੰਗਾਵਲਾ,
ਕਿਹਾ ਹੋਇਆ ਨਹੀਂ ਕਹਿੰਦੇ ਬੋਲਣਾ ਨਹੀਂ ਹੋਇਆ ਸੀ।
ਵੱਡਾ ਬੇਮੋਹਤਾਜ। ਅਲਹ ਸੇਤੀ ਰਤਿਆ, ਇਹੋ ਸਚਾਵਾ ਸਾਜ। ਮਹੱਲਾ ਪੰਜਵਾਂ। ਫਰੀਦਾ ਦੁਖ ਸੁਖ ਏਕ ਕਰ, ਦਿਲ ਤੇ ਲਾਹੇ ਬੇਕਾਰ। ਅਲਹ ਭਾਵੈ ਸੋ ਭਲਾ, ਤਾਂ ਲੱਭੀ ਦਰਬਾਰ। ਮਹੱਲਾ ਪੰਜਵਾਂ। ਫਰੀਦਾ ਧੁਨੀ ਬਜਾਈ ਵੱਜਦੇ, ਤੂੰ ਪੀ ਬਜਹਿ ਨਾਲ। ਸੋਈ ਜੀਉ ਨਾ ਭਜਦਾ, ਜਿਸ ਅੱਲਹ ਕਰਦਾ ਸਾਰ। ਮਹੱਲਾ ਪੰਜਵਾਂ। ਫਰੀਦਾ ਦਿਲ ਰਤਾ ਇਸ ਦੁਨੀ ਸਿਉ, ਦੁਨੀ ਨਾ ਕਿਤੈ ਕੰਮ। ਮਿਸਲ ਫਕੀਰਾਂ ਗਾਖੜੀ, ਸੋ ਪਾਈਐ ਪੂਰ ਕਰਮ। ਪਹਿਲੇ ਪਹਿਰੈ ਫੁੱਲੜਾ, ਫਲ ਪੀ ਪਛਾ ਰਾਤ। ਜੋ ਜਗਨ ਲਹਨ ਸੇ, ਸਾਈ ਕੰਨੋ ਦਾਤ। ਦਾਤੀ ਸਾਹਿਬ ਸੰਧੀਆਂ, ਕਿਆ ਚੱਲਹਿ ਤਿਸ ਨਾਲ। ਇਕ ਜਗੰਦੇ ਨਾ ਲਹਿਣ, ਇਕ ਨਾ ਸੁਤਿਆ ਦੇ ਉਠਾਲ। ਢੂੰਡੇਂਦੀ ਏ ਸੁਹਾਗ ਕੋ, ਤਉ ਤਨ ਕਾਈ ਕੋਰ। ਜਿਨਾ ਨਾਉ ਸੁਹਾਗਣੀ, ਤਿਨਾ ਝਾਕ ਨ ਹੋਰ। ਸਬਰ ਮੰਝ ਕਮਾਨ ਏ, ਸਬਰ ਕਾ ਨੀਣੋ। ਸਬਰ ਸੰਦਾ ਬਾਣ, ਖਾਲਕ ਖਤਾ ਨਾ ਕਰੀ। ਸਬਰ ਅੰਦਰ ਸਾਵਰੀ, ਤਨ ਏਵੈ ਜਲੇਨ। ਹੋਣ ਨਜੀਕ ਖੁਦਾਈ ਦੈ, ਭੇਤ ਨਾ ਕਿਸੈ ਦੇਨ। ਸਬਰ ਇਹੋ ਸੁਆਉ, ਜੇ ਤੂੰ ਬੰਦਾ ਦਿੜ ਕਰਹਿ। ਬਤ ਥੀਵੈ ਦਰਿਆਓ, ਟੁੱਟ ਨਾ ਥੀਵੈ ਬਾਹੜਾ। ਫਰੀਦਾ ਦਰਵੇਸੀ ਗਾਖੜੇ, ਚੋਪੜੀ ਪਰੀਤ।
ਇਕਨ ਕਿਨੈ ਚਾਲੀਐ, ਦਰਵੇਸਾ ਵੀ ਰੀਤ। ਤਨ ਨਾ ਤਪਾਏ ਤਨੂਰ ਜਿਉ, ਬਾਲਨ ਹੱਡ ਬਲਨ। ਪੈਰੀ ਥਕਾਂ ਸਿਰ ਜੁਲਾਂ, ਜੇ ਮੋ ਪਿਰੀ ਮਿਲਨ। ਤਨ ਨ ਤਪਾਏ ਤਨੂਰ ਜਿਉ, ਬਾਲਨ ਹੱਡ ਨ ਬਾਲ। ਸਿਰ ਪੈਰੀ ਕਿਆ ਫੇੜਿਆ, ਅੰਦਰ ਭੇਰੀ ਦੇਖਾਲ, ਅੰਦਰ ਭੇਰੀ ਨਿਹਾਲ। ਹਉ ਢੂੰਢੇਂਦੀ ਸੱਜਣਾ, ਸੱਜਣ ਮੈਂ ਦੇ ਨਾਲ। ਨਾਨਕ ਅਲਖ ਨ ਲਖੀਐ, ਗੁਰਮੁਖ ਦੇ ਦਿਖਾਲ। ਹੰਸਾ ਦੇਖ ਤਰੰਦਿਆਂ, ਬੱਗਾ ਆਇਆ ਚਾਉ। ਡੁੱਬ ਮੂਏ ਬਗ ਬੱਪੜੇ, ਸਿਰ ਤਲ ਉੱਪਰ ਪਾਉ। ਮੈਂ ਜਾਣਿਆ ਬੜ ਹੰਸ ਹੈ, ਤਾਂ ਮੈਂ ਕੀਤਾ ਸੰਗ। ਜੇ ਜਾਣਾ ਬਗ ਬਪੜਾ, ਜਨਮ ਨ ਭੇੜੀ ਅੰਗ। ਕਿਆ ਹੰਸ ਕਿਆ ਬਗੁਲਾ, ਜਾ ਕੋ ਨਦਰ ਤਰੇ। ਜੇ ਤਿਸ ਭਾਵੈ ਨਾਨਕਾ, ਕਾਗੋ ਹੰਸ ਕਰੇ। ਸਰਵਰ ਪੰਖੀ ਹੈ ਕੜੋ, ਫਾਹੀ ਬਾਲ ਪਚਾਸ। ਇਹੋ ਤਨ ਲਹਿਰੀ ਗੱਡ ਥਿਆ, ਸੱਚੇ ਤੇਰੀ ਆਸ। ਕਵਨ ਸੋ ਅੱਖਰ ਕਵਨ ਗੁਣ, ਕਵਨ ਸੋ ਮਣੀਆ ਮੰਤ।
ਕਵਨ ਸੋ ਬਿਸੋ ਹਉ ਕਰੀ, ਜਿਤ ਵਸ ਆਵੈ ਕੰਤ। ਨਿਵਨ ਸੋ ਅੱਖਰ ਖਵਨ ਗੁਣ, ਜਿਹਵਾ ਮਣੀਆਂ ਮਹੰਤ। ਏਤਰ ਪਹਿਣੇ ਬੇਸ ਕਰ, ਤਾਂ ਬਸ ਆਵੀ ਕੰਤ। ਮਤ ਹੋਦੀ ਹੋਏ ਇਆਣਾ, ਤਾਨ ਹੁੰਦੇ ਹੋਏ ਨਿਤਾਣਾ। ਅਨ ਹੁੰਦੇ ਆਪ ਬੰਡਾਏ, ਕੋ ਐਸਾ ਭਗਤ ਸਦਾਏ। ਇਕ ਫਿੱਕਾ ਨਾ ਗਲਾਏ, ਸਭਨਾ ਮੈਂ ਸੱਚਾ ਧਣੀ। ਹਿਆਉ ਨ ਕਹੀ ਠਾਹੇ, ਮਾਨਕ ਸਭ ਅਮੋਲ ਵੇ। ਸਭਨਾ ਮਨ ਮਾਨਕ, ਠਾਹਨ ਮੂਲ ਮਚਾਗਵਾ। ਜੇ ਤੋ ਪਿਰਿਆ ਦੀ ਸਿੱਕ, ਹਿਆਉ ਨਾ ਠਾਹੇ ਕਹੀਦਾ।